ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਭਾਰਤ ਅਤੇ ਪਾਕਿਸਤਾਨ ਵਿਚਾਲੇ ਵਾਧੇ ਤਣਾਅ ਨੂੰ ਲੈ ਕੇ ਜਿੱਥੇ ਪੰਜਾਬ ਦੇ ਅਤੇ ਦੇਸ਼ ਦੇ ਸਿਆਸੀ ਲੀਡਰ ਵੱਡੇ ਵੱਡੇ ਬਿਆਨ ਦਿੰਦੇ ਦਿਖਾਈ ਦੇ ਰਹੇ ਨੇ ਅਤੇ ਲਗਾਤਾਰ ਜੰਗ ਕਰਨ ਦਾ ਮਾਹੌਲ ਪੈਦਾ ਕਰ ਰਹੇ ਨੇ, ਉਦੋਂ ਦੂਜੇ ਪਾਸੇ ਭਾਰਤੀ ਮੀਡੀਆ ਨੂੰ ਲੈ ਕੇ ਵੀ ਹੁਣ ਵੱਡੇ ਸਵਾਲ ਖੜੇ ਹੋਣ ਲੱਗੇ ਨੇ, ਕਿਉਂਕਿ ਭਾਰਤੀ ਮੀਡੀਆ ਵੀ ਜੰਗ ਦੇ ਮਾਹੌਲ ਨੂੰ ਬਹੁਤ ਉਤਸ਼ਾਹਿਤ ਕਰਦਾ ਦਿਖਾਈ ਦੇ ਰਿਹਾ ਹੈ ਅਤੇ ਹੁਣ ਧਾਰਮਿਕ ਅਤੇ ਸਿਆਸੀ ਲੀਡਰਾਂ ਨੇ ਵੀ ਮੀਡੀਆ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਮੀਡੀਆ ਤੇ ਸਵਾਲ ਖੜੇ ਕੀਤੇ ਨੇ।
ਮਾੜੇ ਹਾਲਾਤ ਨੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ, ਪਰ ਮੈਂ ਸਮਝਦਾ ਕਿਤੇ ਨਾ ਕਿਤੇ ਕੁਝ ਲੋਕ ਜਿਹੜੇ ਨੇ ਸ਼ਰਾਰਤੀ ਅਨਸਰ ਦੋਨਾਂ ਪਾਸੇ ਤੋਂ ਜੰਗ ਨੂੰ ਜਿਹੜਾ ਉਹ ਜ਼ਿਆਦਾ ਜਿਹੜਾ ਤੂਲ ਦੇ ਰਹੇ ਨੇ, ਔਰ ਮੀਡੀਆ ਵੀ ਜਿਹੜਾ ਖਾਸ ਤੌਰ ਦੇ ਉੱਤੇ ਇਸ ਮਾਮਲੇ ਨੂੰ ਬਹੁਤ ਜ਼ਿਆਦਾ ਜਿਹੜਾ ਚੁੱਕ ਰਿਹਾ, ਚਾਹੇ ਉਹ ਪਾਕਿਸਤਾਨ ਦਾ ਮੀਡੀਆ, ਚਾਹੇ ਉਹ ਭਾਰਤ ਦਾ ਮੀਡੀਆ। ਤੇ ਜੰਗ ਦਾ ਹਮੇਸ਼ਾ ਹੀ ਨਤੀਜਾ ਜਿਹੜਾ ਬੜਾ ਭਿਆਨਕ ਨਿਕਲਦਾ, ਤੇ ਇਹ ਕਿਸੇ ਮਸਲੇ ਦਾ ਹੱਲ ਵੀ ਨਹੀਂ ਹੈ।
ਸਿਰਫ ਧਾਰਮਿਕ ਲੀਡਰ ਹੀ ਨਹੀਂ, ਹੁਣ ਸਿਆਸੀ ਲੀਡਰ ਵੀ ਮੀਡੀਆ ਤੇ ਸਵਾਲ ਚੁੱਕਣ ਲੱਗੇ ਨੇ। ਪੰਜਾਬ ਏਕਤਾ ਪਾਰਟੀ ਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ ਨੇ ਵੀ ਮੀਡੀਆ ਦੀ ਭੂਮਿਕਾ ਤੇ ਸਵਾਲ ਚੁੱਕ ਦਿੱਤੇ ਨੇ।
ਕਿਸੇ ਵੀ ਮਸਲੇ ਦਾ ਲੜਾਈ ਕੋਈ ਹੱਲ ਨਹੀਂ। ਵਰਲਡ ਵਾਰ ਵਨ, ਵਰਲਡ ਵਾਰ ਟੂ ਵਿੱਚ ਅੱਠ ਨੌਂ ਕਰੋੜ ਲੋਕ ਮਾਰੇ ਗਏ ਸੀਗੇ ਔਰ ਉਹਦੇ ਚੋਂ ਨਿਕਲਿਆ ਕੁਝ ਨਹੀਂਗਾ। ਅੱਜ ਵੀ ਪਾਕਿਸਤਾਨ ਤੇ ਇੰਡੀਆ ਦੋਨੋਂ ਨਿਊਕਲੀਅਰ ਸਟੇਟਸ ਨੇ। ਅਗਰ ਯੁੱਧ ਲੱਗਦੀ ਆ ਤੇ ਦੇਸ਼ ਦਾ ਬਹੁਤ ਭਾਰੀ ਨੁਕਸਾਨ ਹੋਵੇਗਾ, ਜਾਨੀ, ਮਾਲੀ, ਔਰ ਪੰਜਾਬ ਬੈਟਲ ਗਰਾਊਂਡ ਹੋਵੇਗਾ। ਇਸ ਲਈ ਬਹੁਤ ਸਾਰੇ ਸਿਆਣੇ ਲੋਕਾਂ ਨੇ, ਬਹੁਤ ਸਾਰੇ ਵਿਦਵਾਨ ਲੋਕਾਂ ਨੇ ਗੱਲ ਸ਼ੁਰੂ ਕੀਤੀ ਆ ਕਿ ਪੀਸ ਟਾਕਸ ਤੇ ਸ਼ਾਂਤੀ ਤੇ ਡਾਇਲੌਗ ਜਿਹੜਾ ਉਹ ਸ਼ੁਰੂ ਕੀਤਾ ਜਾਣਾ ਚਾਹੀਦਾ। ਸਾਨੂੰ ਪੂਰਨ ਆਸ ਹੈ ਕਿ ਸਾਡੀ ਦੇਸ਼ ਦੀ ਲੀਡਰਸ਼ਿਪ ਇਸ ਨੂੰ ਹੋਰ ਪੋਲੀਟਿਸਾਈਜ਼ ਨਹੀਂ ਕਰੇਗੀ ਔਰ ਸ਼ਾਂਤੀ ਦਾ ਮਾਹੌਲ ਪੈਦਾ ਕਰਨ ਵਾਸਤੇ ਗੱਲਬਾਤ ਦੀ ਗੱਲ ਜਿਹੜੀ ਅੱਗੇ ਵਧਾਉਣੀ ਚਾਹੀਦੀ ਆ। ਔਰ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਵਾਂ ਕਿ ਮੀਡੀਆ ਨੂੰ ਵੀ ਕੌਸ਼ਨ ਤੇ ਰਿਸਟ੍ਰੇਂਟ ਵਰਤਣਾ ਚਾਹੀਦਾ ਵਾ। ਦੋਨੋਂ ਦੇਸ਼ਾਂ ਦੇ ਵਿੱਚ ਮੀਡੀਆ ਇਸ ਤਰ੍ਹਾਂ ਦਾ ਵਾਰ ਹਿਸਟੀਰੀਆ ਕ੍ਰੀਏਟ ਕਰ ਰਿਹਾ ਵਾ, ਜਿਹਦਾ ਕਿ ਨੁਕਸਾਨ ਆਮ ਜਨਤਾ ਤੇ ਆਮ ਲੋਕਾਂ ਨੂੰ ਤੇ ਦੇਸ਼ ਦੇ ਨਾਗਰਿਕਾਂ ਨੂੰ, ਜਿਹੜੇ ਕਿ ਮੁੱਢਲੀਆਂ ਜਿਹੜੀਆਂ ਸਹੂਲਤਾਂ ਨੇ ਉਹ ਤੋਂ ਅੱਜ ਵੀ ਸੱਤਰ ਇਕਹੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵਾਂਝੇ ਨੇ।
ਸਾਰੇ ਭਾਰਤ ਦੇ ਵਿੱਚ ਇਸ ਵੇਲੇ ਭਾਰਤ ਅਤੇ ਪਾਕਿਸਤਾਨ ਵਿਚਾਲੇ ਵੱਧ ਰਹੇ ਤਣਾਅ ਨੂੰ ਲੈ ਕੇ ਚਰਚਾ ਚੱਲ ਰਹੀ ਹੈ ਅਤੇ ਸਭ ਤੋਂ ਨੈਗੇਟਿਵ ਕਿਰਦਾਰ ਜੇ ਕਿਸੇ ਦਾ ਦੱਸਿਆ ਜਾ ਰਿਹਾ ਹੈ ਤਾਂ ਉਹ ਭਾਰਤੀ ਮੀਡੀਆ ਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਭਾਰਤ ਅਤੇ ਪਾਕਿਸਤਾਨ ਆਪਸ ਵਿੱਚ ਜੰਗ ਨਹੀਂ ਚਾਹੁੰਦੇ, ਪਰ ਮੀਡੀਆ ਸਟੂਡੀਓ ਦੇ ਵਿੱਚ ਬੈਠਾ ਚਾਹੁੰਦਾ ਹੈ ਕਿ ਅੱਜ ਹੀ ਜੰਗ ਲੱਗ ਜਾਣੀ ਚਾਹੀਦੀ ਹੈ ਅਤੇ ਹੁਣੇ ਹੀ ਪਾਕਿਸਤਾਨ ਨੂੰ ਬੰਬਾਂ ਅਤੇ ਗੋਲਿਆਂ ਦੇ ਨਾਲ ਤਬਾਹ ਕਰ ਦੇਣਾ ਚਾਹੀਦਾ ਹੈ। ਭਾਰਤੀ ਮੀਡੀਆ ਦੇ ਇਸ ਰੋਲ ਨੂੰ ਲੈ ਕੇ ਹੁਣ ਸਵਾਲ ਉੱਠਣ ਲੱਗੇ ਨੇ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਦੇਸ਼ ਭਗਤੀ ਦਿਖਾਉਣ ਦੀ ਖਾਤਰ ਭਾਰਤੀ ਮੀਡੀਆ ਅਜਿਹਾ ਕਰ ਰਿਹਾ ਹੈ, ਪਰ ਹੁਣ ਇਸ ਦੇ ਰੋਲ ਨੂੰ ਲੈ ਕੇ ਵੀ ਵੱਡੇ ਸਵਾਲ ਉੱਠਣ ਲੱਗੇ ਨੇ। ਭਾਰਤ ਦੇ ਵਿੱਚ ਹੀ ਨਹੀਂ ਸਗੋਂ ਪਾਕਿਸਤਾਨ ਦੇ ਵਿੱਚ ਵੀ ਭਾਰਤੀ ਮੀਡੀਆ ਤੇ ਸਵਾਲ ਉੱਠਦੇ ਦਿਖਾਈ ਦਿੰਦੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਭਾਰਤੀ ਸਿਆਸਤਦਾਨ ਇੰਨੇ ਉਤਾਵਲੇ ਨਹੀਂ, ਜੰਗ ਦੇ ਲਈ ਇੰਨੇ ਉਤਾਵਲੇ ਨਹੀਂ ਜਿੰਨਾ ਕਿ ਭਾਰਤੀ ਮੀਡੀਆ ਜੰਗ ਦੇ ਲਈ ਉਤਾਵਲਾ ਹੁੰਦਾ ਦਿਖਾਈ ਦੇ ਰਿਹਾ ਹੈ। ਇੰਨਾ ਹੀ ਨਹੀਂ, ਵੱਡੇ ਵੱਡੇ ਮੀਡੀਆ ਹਾਊਸਸ ਜੋ ਕਿ ਭਾਰਤ ਦੇ ਮੰਨੇ ਪਰਮੰਨੇ ਮੀਡੀਆ ਹਾਊਸਸ ਨੇ, ਉਹ ਵੀ ਜੰਗ ਨੂੰ ਲੈ ਕੇ ਕਾਹਲੇ ਪੈਂਦੇ ਦਿਖਾਈ ਦੇ ਰਹੇ ਨੇ ਅਤੇ ਅਜਿਹੀਆਂ ਡਿਬੇਟਾਂ, ਬਹਿਸਾਂ ਕਰਵਾ ਰਹੇ ਨੇ, ਅਜਿਹੇ ਬਿਆਨ ਦਵਾ ਰਹੇ ਨੇ। ਆਪ ਖੁਦ ਐਂਕਰ ਅਜਿਹੇ ਬਿਆਨ ਦਿੰਦੇ ਦਿਖਾਈ ਦੇ ਰਹੇ ਨੇ ਕਿ ਅੱਜ ਹੀ ਜੰਗ ਲੱਗ ਦੇਣੀ ਚਾਹੀਦੀ ਹੈ ਅਤੇ ਸ਼ਾਮ ਤੱਕ ਉਸ ਜੰਗ ਦਾ ਨਿਬੇੜਾ ਵੀ ਹੋ ਜਾਣਾ ਚਾਹੀਦਾ ਹੈ।
ਪਰ ਸ਼ਾਇਦ ਇਸ ਮੀਡੀਆ ਨੂੰ ਇਹ ਨਹੀਂ ਪਤਾ ਕਿ ਜੰਗ ਸ਼ੁਰੂ ਕਰਨੀ ਆਪਣੇ ਹੱਥ ਵਿੱਚ ਹੁੰਦੀ ਹੈ, ਖਤਮ ਕਰਨੀ ਆਪਣੇ ਹੱਥ ਵਿੱਚ ਨਹੀਂ ਹੁੰਦੀ। ਇਸੇ ਕਰਕੇ ਮੀਡੀਆ ਦੀ ਭੂਮਿਕਾ ਤੇ ਸਵਾਲ ਉੱਠਣ ਲੱਗੇ ਨੇ। ਸਿਰਫ ਭਾਰਤੀ ਮੀਡੀਆ ਨਹੀਂ, ਪਾਕਿਸਤਾਨੀ ਮੀਡੀਆ ਵੀ ਕੁਝ ਅਜਿਹੀ ਭੂਮਿਕਾ ਹੀ ਨਿਭਾਉਂਦਾ ਦਿਖਾਈ ਦੇ ਰਿਹਾ ਹੈ। ਉਧਰ ਵੀ ਅਜਿਹੀਆਂ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਅਜਿਹੇ ਸ਼ੋਅ ਚਲਾਏ ਜਾ ਰਹੇ ਨੇ, ਅਜਿਹੀਆਂ ਬਹਿਸਾਂ ਚਲਾਈਆਂ ਜਾ ਰਹੀਆਂ ਨੇ ਜਿਸ ਦੇ ਵਿੱਚ ਸਿੱਧਾ ਸਿੱਧਾ ਮੈਸੇਜ ਇਹ ਦਿੱਤਾ ਜਾ ਰਿਹਾ ਹੈ ਕਿ ਜੰਗ ਹੀ ਹਰ ਮਸਲੇ ਦਾ ਹੱਲ ਹੈ, ਪਰ ਅਜਿਹਾ ਬਿਲਕੁਲ ਵੀ ਨਹੀਂ ਹੈ। ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਜਦੋਂ ਨਵਜੋਤ ਸਿੰਘ ਸਿੱਧੂ ਨੇ ਇਹ ਬਿਆਨ ਦਿੱਤਾ ਸੀ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈ, ਜੰਗ ਨਹੀਂ ਕੀਤੀ ਜਾਣੀ ਚਾਹੀਦੀ, ਤਾਂ ਸਾਰਾ ਦੇਸ਼ ਦਾ ਮੀਡੀਆ ਨਵਜੋਤ ਸਿੰਘ ਸਿੱਧੂ ਦੇ ਦੁਆਲੇ ਹੋ ਗਿਆ ਸੀ ਅਤੇ ਜਿਹੜਾ ਲੀਡਰ ਵੀ ਜੰਗ ਕਰਨ ਦਾ ਬਿਆਨ ਦਿੰਦਾ ਹੈ, ਉਸ ਦੇ ਪੱਖ ਦੇ ਵਿੱਚ ਸਾਰਾ ਭਾਰਤੀ ਮੀਡੀਆ ਖੜਾ ਦਿਖਾਈ ਦਿੰਦਾ ਹੈ। ਭਾਵੇਂ ਕਿ ਅਸੀਂ ਵੀ ਇਸੇ ਮੀਡੀਆ ਦਾ ਹਿੱਸਾ, ਪਰ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ, ਆਪਣੇ ਦਰਸ਼ਕਾਂ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਜੰਗ ਦੇ ਮਾਹੌਲ ਦੇ ਵਿੱਚ, ਤਣਾਅ ਦੇ ਮਾਹੌਲ ਦੇ ਵਿੱਚ ਭਾਰਤੀ ਮੀਡੀਆ ਨੈਗੇਟਿਵ ਕਿਰਦਾਰ ਨਿਭਾ ਰਿਹਾ ਹੈ ਅਤੇ ਮੀਡੀਆ ਦੇ ਕਿਰਦਾਰ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ, ਮੀਡੀਆ ਬਾਰੇ ਤੁਹਾਡੀ ਜੋ ਵੀ ਰਾਏ ਹੈ, ਇਸ ਖਬਰ ਤੇ, ਇਸ ਵੀਡੀਓ ਤੇ ਖੁੱਲ੍ਹ ਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ Punjab T V news channel ਪਸੰਦ ਆਉਂਦਾ ਹੈ, ਤੁਸੀਂ ਨਿਰਪੱਖ ਤਰੀਕੇ ਨਾਲ ਪੰਜਾਬ ਦੀ, ਦੇਸ਼ ਦੀ ਹਰ ਖਬਰ ਨੂੰ ਦੇਖਦੇ ਰਹਿਣਾ ਚਾਹੁੰਦੇ ਹੋ, ਤਾਂ ਪਲੇ ਸਟੋਰ ਤੇ ਜਾ ਕੇ ਦਾ ਪੰਜਾਬ ਟੀਵੀ ਦੀ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਹੁਣ ਤੁਸੀਂ ਸਾਨੂੰ Twitter ਅਤੇ Instagram ਤੇ ਵੀ ਫੋਲੋ ਕਰ ਸਕਦੇ ਹੋ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।